ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਜਿਨ੍ਹਾਂ ਲੋਕਾਂ ਨੇ ਅੱਤਵਾਦ ਦਾ ਦੌਰ ਵੇਖਿਆ, ਜਿਹੜੇ ਬੰਦੇ ਆਪਣੇ ਮੂੰਹ ਤੋਂ ਕਹਿੰਦੇ ਨੇ ਕਿ ਅੱਠ ਵਜੇ ਤੋਂ ਬਾਹਰ ਕੋਈ ਬਾਹਰ ਨਹੀਂ ਨਿਕਲ ਸਕਦਾ ਸੀ, ਭਾਵ ਜਦੋਂ ਅੱਠ ਵਜੇ ਜਾਂਦੇ ਸੀ ਸ਼ਾਮ ਦੇ, ਅੱਠ ਵਜੇ ਤੋਂ ਬਾਅਦ ਵਿੱਚ ਕੋਈ ਬਾਹਰ ਨਿਕਲ ਨਹੀਂ ਸਕਦਾ ਸੀ, ਖੇਤਾਂ ਵਿੱਚ ਪਾਣੀ ਲਾਉਣ ਕੋਈ ਜਾ ਨਹੀਂ ਸਕਦਾ ਸੀ, ਪੁਲਿਸ ਇੰਨਾ ਧੱਕਾ ਕਰਦੀ ਸੀ, ਇਨਕਾਊਂਟਰ ਕੀਤੇ ਗਏ ਸ਼ਰੇਆਮ, ਇਹ ਸੱਚਾਈ ਹੈ। ਮੈਂ ਜਿਹੜੀ ਅੱਜ ਦੇ ਦੌਰ ਦੀ ਗੱਲ ਕਰਨੀ, ਜਿਹੜਾ ਹੁਣ ਸਮਾਂ ਚੱਲਦਾ, ਇਹਦੇ ਵਿੱਚ ਵੀ ਉਹ ਮਾਹੌਲ ਬਣਾਇਆ ਜਾ ਰਿਹਾ। ਮਾਹੌਲ ਬਣਾਉਣ ਵਾਲੇ ਕੌਣ ਨੇ? ਮੈਂ ਇੱਕ ਬੇਨਤੀ ਕਰਨੀ ਹੈ, ਅਸੀਂ ਜਦੋਂ ਦੋ ਹਜ਼ਾਰ ਬਾਈ ਦੀ ਗੱਲ ਕਰਦੇ ਹਾਂ, ਅਸੀਂ ਕਿਹਾ ਕਿ ਬਦਲਾਅ ਲੈ ਕੇ ਆਉਣਾ ਹੈ। ਅਕਾਲੀ ਅਤੇ ਕਾਂਗਰਸੀ ਪੰਜਾਬ ਨੂੰ ਲੁੱਟ ਕੇ ਖਾ ਗਏ। ਅਸੀਂ ਕਿਹਾ ਕਿ ਪੰਜਾਬ ਦੇ ਵਿੱਚ ਬਦਲਾਅ ਆਵੇ ਅਤੇ ਝਾੜੂ ਪਾਰਟੀ ਦੀ ਸਰਕਾਰ ਬਣ ਗਈ। ਬਹੁਤ ਲੋਕਾਂ ਨੇ ਇਹ ਖੁਸ਼ੀ ਮਨਾਈ ਕਿ ਇਹ ਦੋ ਜਿਹੜੀਆਂ ਪਾਰਟੀਆਂ ਸੀ, ਅਕਾਲੀ ਅਤੇ ਕਾਂਗਰਸੀ, ਸੱਤਾ ਤੋਂ ਬਾਹਰ ਹੋ ਗਈਆਂ, ਹੁਣ ਪੰਜਾਬ ਦਾ ਕੁਝ ਬਣੂਗਾ। ਮੈਂ ਇੱਕ ਬੇਨਤੀ ਕਰਨੀ ਹੈ, ਥੋੜ੍ਹਾ ਜਿਹਾ ਧਿਆਨ ਦਿਓ। ਜਿਹੜੇ ਬੰਦੇ ਸੱਤਾ ਤੋਂ ਬਾਹਰ ਹੁੰਦੇ ਨੇ ਨਾ, ਜਿਨ੍ਹਾਂ ਦੇ ਥੱਲੋਂ ਕੁਰਸੀ ਚਲੀ ਜਾਂਦੀ ਹੈ, ਉਹ ਲੋਕ ਇਹ ਕਹਿ ਲਓ ਉਹ ਨੇ ਜਿਨ੍ਹਾਂ ਦੇ ਲਹੂ ਮੂੰਹ ਲੱਗਿਆ ਹੁੰਦਾ ਹੈ, ਅਤੇ ਉਹ ਲੋਕ ਚੈਨ ਦੇ ਨਾਲ ਕਦੇ ਵੀ ਸੌਂ ਨਹੀਂ ਸਕਦੇ। ਉਹਨਾਂ ਦੀ ਨੀਂਦ ਉੱਡ ਜਾਂਦੀ ਹੈ ਵੀ ਦੁਬਾਰਾ ਕੁਰਸੀ ਜਿਹੜੀ ਪੰਜਾਬ ਦੀ ਸੱਤਾ ਹੈ ਉਹ ਦੁਬਾਰਾ ਕਿਵੇਂ ਸਾਡੇ ਕੋਲੇ ਆਵੇ, ਅਤੇ ਉਹਨੂੰ ਹਾਸਲ ਕਰਨ ਵਾਸਤੇ ਜਿਹੜੀਆਂ ਪਾਰਟੀਆਂ ਸੱਤਾ ਤੋਂ ਬਾਹਰ ਹੁੰਦੀਆਂ ਨੇ ਉਹ ਬਹੁਤ ਹੱਥ ਕੰਡੇ ਅਪਣਾਉਂਦੀਆਂ ਨੇ। ਹੁਣ ਮੈਂ ਜਿਹੜੀ ਬੇਨਤੀ ਕਰਨੀ ਹੈ, ਜਿਹੜਾ ਇਸ ਵਕਤ ਪੰਜਾਬ ਦਾ ਮਾਹੌਲ ਸਿਰਜਿਆ ਜਾ ਰਿਹਾ, ਇਹਦੇ ਵਿੱਚ ਜਿਹੜੀਆਂ ਕਤੀੜਾਂ ਕਠਪੁਤਲੀ ਬਣਾਈਆਂ ਹੋਈਆਂ, ਉਹ ਲੱਖੇ ਵਰਗੇ ਨੇ, Bhana Sidhu ਵਰਗੇ ਨੇ, ਰਾਜ ਖਾਲਸੇ ਵਰਗੇ ਨੇ, ਅਤੇ ਕੁਝ ਸਾਡੀਆਂ ਸਿੱਖ ਜਥੇਬੰਦੀਆਂ ਦੇ ਵਿੱਚੋਂ ਜਿਵੇਂ ਪਰਵਾਨੇ ਪਰਵੂਨੇ ਵਰਗੇ ਕਤੀੜਾਂ ਨੇ ਸਿਰੇ ਦੀਆਂ ਇਹ, ਅਤੇ ਇਹਨਾਂ ਰਾਹੀਂ ਪੰਜਾਬ ਦਾ ਮਾਹੌਲ ਖਰਾਬ ਕਰਨ ਵਾਸਤੇ ਪੂਰਾ ਜ਼ੋਰ ਲੱਗਿਆ ਹੋਇਆ। ਇੱਕ ਮੈਂ ਬੇਨਤੀ ਕਰਨੀ ਹੈ, ਜਿਹੜੇ ਪੰਜਾਬ ਦੇ ਲੋਕ ਪੰਜਾਬ ਨੂੰ ਪਿਆਰ ਕਰਦੇ ਨੇ, ਤੁਸੀਂ ਇਮਾਨਦਾਰੀ ਨਾਲ ਦੱਸਿਓ ਵੀ ਪੰਜਾਬ ਨੂੰ ਹੋਇਆ ਕੀ ਹੈ? ਕੀ ਜਿਹੜੇ ਪੰਜ ਸੱਤ ਬੰਦੇ ਕਤੀੜਾਂ ਨੇ, ਲੱਖੇ ਵਰਗੇ, ਭਾਨੇ ਵਰਗੇ, ਪੰਜਾਬ ਦਾ ਇਹਨਾਂ ਨੂੰ ਫਿਕਰ ਹੈ, ਹੋਰ ਕਿਸੇ ਨੂੰ ਪੰਜਾਬ ਦਾ ਫਿਕਰ ਨਹੀਂ ਹੈਗਾ? ਅਸੀਂ ਸੋਚਣਾ ਹੈ ਵੀ ਇਹ ਬੰਦੇ ਕਰ ਕੀ ਰਹੇ ਨੇ। ਹੁਣ ਜੇ ਤੁਸੀਂ Bhana Sidhu ਦੀ ਗੱਲ ਕਰਦੇ ਹੋ, ਸ਼ਰੇਆਮ ਜਿਹੜੇ ਇਹਦੇ ਨਾਲ ਬੰਦੇ ਘੁੰਮਦੇ ਨੇ ਉਹੀ ਵੀਡੀਓ ਬਣਾ ਬਣਾ ਪਾਈ ਜਾਣਗੇ। ਦੇਖੋ ਜੀ, ਜੇ ਤੁਸੀਂ ਨਹੀਂ ਚਾਹੁੰਦੇ ਭਾਨੇ ਨੂੰ ਮਾਰ ਦਿਓ, ਇੱਕ ਵਾਰੀ ਕੰਮ ਨਿਬੇੜ ਦਿਓ, ਪੁਲਿਸ ਨੂੰ ਤੁਸੀਂ ਟਾਰਗੇਟ ਕਰ ਰਹੇ ਹੋ, ਗੌਰਮੈਂਟ ਦੇ ਨਾਲ ਸਿੱਧੀ ਟੱਕਰ ਲੈ ਕੇ ਬਦਨਾਮ ਕਰ ਰਹੇ ਹੋ, ਅਤੇ ਇਹ ਸਭ ਕੁਝ ਜੋ ਹੋ ਰਿਹਾ ਨਾ ਪੰਜਾਬ ਦਾ ਮਾਹੌਲ ਖਰਾਬ ਕਰਨ ਵਾਸਤੇ ਹੋ ਰਿਹਾ। ਮੈਂ ਬੇਨਤੀ ਕਰਨੀ ਹੈ ਪੰਜਾਬ ਦੇ ਲੋਕਾਂ ਨੂੰ, ਕਿ ਜਿਹੜੀਆਂ ਇਹ ਖੱਚਾਂ ਤੁਹਾਨੂੰ ਇਹ ਪਾਠ ਪੜ੍ਹਾ ਰਹੀਆਂ ਨੇ ਕਿ ਪੰਜਾਬ ਨੂੰ ਬਚਾਓ, Bhana Sidhu ਦਾ, ਲੱਖੇ ਸਿਧਾਣੇ ਦਾ ਸਾਥ ਦਿਓ, ਇਹ ਕੇਵਲ ਨੌਜਵਾਨਾਂ ਨੂੰ ਗੁੰਮਰਾਹ ਕਰ ਰਹੇ ਨੇ। ਪਹਿਲਾਂ ਦੀਪ ਸਿੱਧੂ ਆਇਆ, ਦੀਪ ਸਿੱਧੂ ਗੱਲ ਕਰਦਾ ਸੀ, ਉਦੋਂ ਇਹ ਕਹਿੰਦੇ ਸਾਡੀ ਵਿਚਾਰਧਾਰਾ ਨਹੀਂ ਰਲਦੀ ਨਾਲ, ਇਹ ਲੱਖੇ ਵਰਗੇ ਕਹਿੰਦੇ ਰਹੇ। ਅਤੇ ਸਿੱਧੂ ਮੂਸੇਵਾਲੇ ਦੀ ਐਂਟਰੀ ਹੋਈ ਰਾਜਨੀਤੀ ਦੇ ਵਿੱਚ, ਉਦੋਂ ਉਹਦਾ ਇਹ ਵਿਰੋਧ ਕਰਦੇ ਰਹੇ, ਉਹਦੇ ਨਾਲ ਨਹੀਂ ਖੜ੍ਹੇ। ਅਤੇ ਹੁਣ ਇਹ ਖੁਦ ਮੁਖਤਿਆਰੀ ਖਹਿਰੇ ਖੂਰੇ ਵਰਗਿਆਂ ਦੇ ਨਾਲ ਰਲ ਕੇ ਖੁਦ ਚਾਹੁੰਦੇ ਆ ਵੀ ਸਾਡੀ ਇੱਥੇ ਸੱਤਾ ਆਵੇ, ਭਗਵੰਤ ਮਾਨ ਨੂੰ ਪਾਸੇ ਕਰੀਏ, ਭਗਵੰਤ ਮਾਨ ਨੂੰ ਜਿੰਨਾ ਹੋ ਸਕੇ ਵਿਰੋਧ ਕਰਕੇ ਲੋਕਾਂ ਦੇ ਵਿੱਚ ਬਦਨਾਮ ਕਰੀਏ। ਮੈਂ ਇੱਕ ਬੇਨਤੀ ਕਰਨੀ ਹੈ ਪੰਜਾਬ ਦੇ ਲੋਕਾਂ ਨੂੰ, ਜੇ ਵਾਕਈ ਤੁਸੀਂ ਪੰਜਾਬ ਦੇ ਨਾਲ ਪਿਆਰ ਕਰਦੇ ਹੋ ਨਾ, ਤਾਂ ਚੇਤੇ ਰੱਖਿਓ ਜਿਹੜੇ ਅੱਤਵਾਦ ਦੇ ਦੌਰ ਪਹਿਲਾਂ ਅਸੀਂ ਪਿੰਡੇ 'ਤੇ ਹੰਢਾਏ ਨੇ ਨਾ, ਉਹ ਦੌਰ ਮੁੜ ਕੇ ਆ ਜਾਣੇ ਨੇ। ਲਿਆਉਣ ਵਾਲੇ ਕੌਣ ਨੇ? ਅਕਾਲੀ ਅਤੇ ਕਾਂਗਰਸੀ ਨੇ। ਅਤੇ ਉਹਨਾਂ ਦੀ ਕਠਪੁਤਲੀ ਕੌਣ ਹੈ? ਲੱਖੇ ਵਰਗੀਆਂ ਕਤੀੜਾਂ ਨੇ। ਆਪਣੇ ਪਰਿਵਾਰਾਂ ਨੂੰ, ਆਪਣੇ ਬੱਚਿਆਂ ਨੂੰ ਇਹਨਾਂ ਦੇ ਇਕੱਠਾਂ ਵਿੱਚ ਜਾਣ ਤੋਂ ਰੋਕ ਲਓ। ਜੇ ਨਾ ਰੋਕਿਆ ਤੁਸੀਂ ਚੇਤੇ ਰੱਖਿਓ, ਹੱਥਾਂ ਨਾਲ ਦਿੱਤੀਆਂ ਹੋਈਆਂ ਮੂੰਹ ਦੇ ਨਾਲ ਖੋਲ੍ਹਣੀਆਂ ਪੈਣੀਆਂ, ਖਮਿਆਜਾ ਸਾਨੂੰ ਭੁਗਤਣਾ ਪੈਣਾ ਜੇ ਅਸੀਂ ਹੁਣ ਇਹਨਾਂ ਤੋਂ ਆਪਣੇ ਆਪ ਨੂੰ ਦੂਰ ਨਾ ਕੀਤਾ। ਇਹ ਹਊਆ ਬਣਾ ਕੇ, ਜਾਣੀ ਕਿ ਮੁੱਦੇ ਬਣਾ ਕੇ ਉਹਨੂੰ ਉਭਾਰ ਰਹੇ ਨੇ। ਹੁਣ ਜਿਹੜੇ ਭਾਨੇ ਵਰਗਿਆਂ ਦੇ ਪਰਚੇ ਹੋਏ ਨੇ, ਉਹ ਆਪਣੀਆਂ ਕਰਤੂਤਾਂ ਕਰਕੇ ਹੋਏ ਨੇ। Bhana Sidhu ਨੇ ਪੰਜਾਬ ਲਈ ਕੀ ਕੀਤਾ? ਜੇ ਏਜੰਟਾਂ ਦੇ ਵਿੱਚ ਇੱਧਰ ਉੱਧਰ ਪੈਸੇ ਮੜਵਾ ਕੇ ਜਾਂ ਕਿਸੇ ਦੇ ਪੈਸੇ ਮੜਵਾਏ ਨੇ, ਤਾਂ ਉਹਦੇ ਵਿੱਚ ਧਮਕੀਆਂ ਦਿੱਤੀਆਂ, ਆਪਣੇ ਘਰ ਭਰੇ, ਉਹਦੇ ਵਿੱਚ ਪੰਜਾਬ ਦਾ ਕੋਈ ਮਤਲਬ ਨਹੀਂ ਹੈਗਾ, ਪੰਜਾਬ ਦਾ ਕੋਈ ਮੁੱਦਾ ਨਹੀਂ ਹੈਗਾ। ਅਤੇ ਜਿਹੜੇ ਪੈਸੇ ਲੋਕਾਂ ਦੇ ਵਿੱਚ ਲੋਕਾਂ ਨੇ ਏਜੰਟਾਂ ਕੋਲ ਫਸਾਏ ਸੀ, ਉਹ ਲੋਕ ਵੀ ਜ਼ਿੰਮੇਵਾਰ ਨੇ। ਹੁਣ ਨਿੱਜੀ ਆਪਣੀਆਂ ਲੜਾਈਆਂ ਨੇ, ਤੁਸੀਂ ਪੰਜਾਬ ਦੇ ਮੱਥੇ ਮੜ੍ਹ ਰਹੇ ਹੋ, ਪੰਜਾਬ ਨੂੰ ਬਚਾਉਣ ਦੀਆਂ ਗੱਲਾਂ ਕਰ ਰਹੇ ਹੋ। ਇਹ ਸਾਨੂੰ ਸੋਚਣਾ ਪੈਣਾ। ਇਹ ਪੰਜਾਬ ਦਾ ਮਾਹੌਲ ਅੱਤਵਾਦ ਵਾਲਾ ਦੁਬਾਰਾ ਇਹ ਲੋਕ ਬਣਾ ਰਹੇ ਨੇ। ਮੈਂ ਇੱਕ ਬੇਨਤੀ ਹੋਰ ਕਰ ਦਿੰਦਾ, ਹੁਣ ਇਸ ਮਾਹੌਲ ਦੇ ਵਿੱਚ ਅੱਤਵਾਦ ਦੀ ਕਹਿ ਲਈਏ Khalistan ਦੀ ਐਂਟਰੀ ਵੀ ਹੋਣੀ ਹੈ, ਕਿਉਂਕਿ ਮਾਨ ਵਰਗੇ ਜਿਹੜੇ ਸ਼ਿਕਾਰੀ ਨੇ ਉਹ ਬੈਠੇ ਨੇ ਐਂਟਰੀ ਕਰਨ ਵਾਸਤੇ। ਬਚਾ ਲਓ ਪੰਜਾਬ ਨੂੰ ਜੇ ਬਚਾਉਣਾ, ਇਹਨਾਂ ਤੋਂ ਬਚਾ ਲਓ ਪੰਜਾਬ ਨੂੰ, ਕੁਛ ਨਹੀਂ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।